ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਇਸ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਵੱਡੇ ਖੁਲਾਸੇ ਕਰਾਂਗੇ ਅੱਜ ਇਸ ਵੀਡੀਓ ਦੌਰਾਨ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਕਰਨੇ। ਇਹ ਜੁੜੀ ਆ ਸਿੱਧੂ ਮੂਸੇਵਾਲੇ ਦੇ ਤੇ ਲਾਰੈਂਸ ਬਸਨੋਈ ਦੇ ਨਾਲ। ਇੱਕ ਪੰਜਾਬੀਆਂ ਦੀ ਕਹਾਣ ਕਹਾਵਤ ਆ, ਜੇ ਕਿਸੇ ਨੂੰ ਬੁਰਾ ਲੱਗਿਆ ਤੇ ਮਾਫ ਕਰਨਾ। ਕਹਿੰਦੇ ਗਿੱਦੜ ਤੋਂ ਬਿਨਾਂ ਝਾੜੀਆਂ ਤੇ ਕੋਈ ਨਹੀਂ ਮੂਤਦਾ। ਮੈਂ ਪਹਿਲਾਂ ਕਿਹਾ ਸੀ ਇਹ ਇਸ਼ਾਰਾ ਹੈਗਾ ਗਾ ਪੁਲਿਸ ਵੱਲ, ਇਹ ਕਿਵੇਂ ਆ ਉਹ ਵੀ ਤੁਹਾਨੂੰ ਅੱਗੇ ਦੱਸਦੇ ਆ ਜਾ ਕੇ। ਅੱਜ ਜਿਹੜਾ ਇੱਕ ਵੱਡਾ ਖੁਲਾਸਾ ਹੋਇਆ ਹਾਈ ਕੋਰਟ ਵੱਲੋਂ, ਜਿਹੜੀ ਇੱਕ ਸਿੱਧੂ ਮੂਸੇਵਾਲੇ ਨੂੰ ਲੈ ਕੇ ਜਿਹੜਾ ਕਲਾਕਾਰ ਸੀ ਲਾਰੈਂਸ ਬਸਨੋਈ ਨੇ ਜਿਹੜਾ ਕਤਲ ਕੀਤਾ ਸੀ ਮਾਨਸਾ ਦੇ ਵਿੱਚ, ਤੇ ਲਾਰੈਂਸ ਬਸਨੋਈ ਦੀ ਜਿਹੜੀਆਂ ਦੋ ਇੰਟਰਵਿਊਆਂ ਹੋਈਆਂ ਨੇ ਨੈਸ਼ਨਲ ਚੈਨਲ ਤੇ ਹੋਈ ਆ। ਬੜਾ ਰੌਲਾ ਪਿਆ ਕਿ ਪੰਜਾਬ ਦੇ ਵਿੱਚ ਇੰਟਰਵਿਊ ਹੋਈ ਆ, ਕੋਈ ਕਹਿੰਦਾ ਰਾਜਸਥਾਨ ਦੇ ਵਿੱਚ ਹੋਈ ਆ, ਕੋਈ ਕਹਿੰਦਾ ਹੋਰ ਬਾਹਰ ਕਿਤੇ ਹੋਈ ਆ, ਪੰਜਾਬ ਵਿੱਚ ਨਹੀਂ ਹੋਈ। ਪੰਜਾਬ ਦਾ ਡੀਜੀਪੀ ਨਹੀਂ ਮੰਨਿਆ, ਪੰਜਾਬ ਦੀ ਸਰਕਾਰ ਨਹੀਂ ਮੰਨੀ, ਪੰਜਾਬ ਦੇ ਅਫਸਰ ਪੁਲਿਸ ਅਫਸਰ ਨਹੀਂ ਮੰਨੇ। ਪਰ ਤੁਹਾਨੂੰ ਅੱਜ ਦੱਸ ਦਈਏ ਕਿ ਇਹ ਗੱਲ ਅੱਜ ਜੱਗ ਜ਼ਾਹਰ ਹੋ ਗਈ, ਜਨਤਕ ਕਰ ਦਿੱਤੀ ਹਾਈ ਕੋਰਟ ਵੱਲੋਂ ਕਿ ਲਾਰੈਂਸ ਬਸਨੋਈ ਦੀ ਪਹਿਲੀ ਇੰਟਰਵਿਊ ਮੋਹਾਲੀ ਖਰੜ ਦੇ ਵਿੱਚ ਹੋਈ ਆ, ਉਹ ਵੀ ਪੁਲਿਸ ਦੀ ਕਸਟਡੀ ਦੇ ਵਿੱਚ ਹੋਈ ਆ। ਇਹ ਵੱਡਾ ਖੁਲਾਸਾ ਗਾ ਕਿ ਲਾਰੈਂਸ ਬਸਨੋਈ ਦੀ ਪਹਿਲੀ ਇੰਟਰਵਿਊ ਪੰਜਾਬ ਦੇ ਖਰੜ ਦੇ ਵਿੱਚ ਹੋਈ ਆ ਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੋਈ ਆ, ਤੇ ਦੂਜੀ ਜਿਹੜੀ ਇੰਟਰਵਿਊ ਹੋਈ ਆ ਉਹ ਰਾਜਸਥਾਨ ਦੇ ਵਿੱਚ ਹੋਈ ਆ। ਹੁਣ ਇਹਨਾਂ ਦੋਨਾਂ ਗੱਲਾਂ ਨੂੰ ਲੈ ਕੇ ਐਸਆਈਟੀ ਨੇ ਜਿਹੜਾ ਇੱਕ ਬੰਦ ਲਿਫਾਫਾ ਰਿਪੋਰਟ ਦਿੱਤੀ ਸੀ, ਉਹ 'ਚ ਅੱਜ ਵੱਡੇ ਖੁਲਾਸੇ ਹੋ ਗਏ ਨੇ। ਦੂਜੀ ਰਿਪੋਰਟ ਅਜੇ ਆਉਣ ਵਾਲੀ ਆ। ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਆ ਕਿ ਡੀਜੀਪੀ ਗੌਰਵ ਯਾਦਵ ਨੇ ਕਿਹਾ ਸੀ ਕਿ ਜੀ ਪੰਜਾਬ ਦੇ ਵਿੱਚ ਕੋਈ ਇੰਟਰਵਿਊ ਨਹੀਂ ਹੋਈ। ਡੀਜੀਪੀ ਗੌਰਵ ਯਾਦਵ ਨੇ ਕਿਹਾ ਸੀ ਕਿ ਇਹ ਤਾਂ ਜੀ ਦਾੜ੍ਹੀ ਕੱਟੀ ਹੋਈ ਆ ਜੀ, ਇੱਕ ਦੇ ਰੱਖੀ ਹੋਈ ਆ, ਇਹ ਤਾਂ ਰਾਜਸਥਾਨ 'ਚ ਹੋਈ ਆ, ਬਠਿੰਡੇ ਨਹੀਂ ਹੋਈ, ਕਿਤੇ ਪੰਜਾਬ ਦੇ ਵਿੱਚ ਹੋਰ ਨਹੀਂ ਹੋਈ। ਹੁਣ ਪੰਜਾਬ ਦੇ ਡੀਜੀਪੀ ਨੂੰ ਜਵਾਬ ਦੇਣਾ ਪਊਗਾ। ਹੁਣ ਕਿਹੜੇ ਮੂੰਹ ਨਾਲ ਜਵਾਬ ਦੇਊਗਾ ਇਹ? ਹੁਣ ਪੰਜਾਬ ਪੁਲਿਸ ਦੀਆਂ ਕਾਲੀਆਂ ਭੇਡਾਂ ਜਿਨ੍ਹਾਂ ਨੇ ਇਹ ਇੰਟਰਵਿਊ ਹੋਈ ਆ, ਜਿਨ੍ਹਾਂ ਦੇ ਨਾਕੇ ਹੇਠ ਇੰਟਰਵਿਊ ਹੋਈ ਆ, ਖਰੜ ਦੇ ਵਿੱਚ ਹੋਈ ਆ, ਉੱਥੋਂ ਦਾ ਜਿਹੜਾ ਹੈਗਾ ਗਾ ਜੇਲ੍ਹ ਦਾ ਸਟਾਫ ਸੁਪਰਵਾਈਜ਼ਰ ਆ, ਉੱਥੋਂ ਦਾ ਐਸਐਚਓ, ਡੀਐਸਪੀ, ਐਸਐਸਪੀ ਤੇ ਹੁਣ ਕਾਰਵਾਈ ਹੋਊਗੀ। ਤੇ ਉਹ ਤੋਂ ਬਾਅਦ ਇੱਕ ਇੰਟਰਵਿਊ ਹੋਰ ਹੁੰਦੀ ਆ ਲਾਰੈਂਸ ਬਸਨੋਈ ਦੀ। ਪਾਕਿਸਤਾਨ ਦਾ ਇੱਕ ਨੌਜਵਾਨ ਆ ਡੌਨ ਮੁੰਡਾ, ਤੁਸੀਂ ਦੇਖਿਆ ਹੋਣਾ, ਛੋਟੀ ਜਿਹੀ ਉਮਰ ਦਾ ਹੈਗਾ। ਉਹਦੇ ਪਿੱਛੇ ਵੀ ਅੱਗੇ ਪਿੱਛੇ ਗੱਡੀਆਂ ਘੁੰਮਦੀਆਂ ਤੇ ਪੂਰਾ ਆਪਣਾ ਜਿਹੜਾ ਉਹ ਜਿਵੇਂ ਪਾਕਿਸਤਾਨ ਦੇ ਵਿੱਚ ਪੂਰਾ ਡਾਊਨ ਆ ਸਿਰੇ ਦਾ। ਤੇ ਉਦੋਂ ਵੀ ਜਿਹੜਾ ਲਾਰੈਂਸ ਬਸਨੋਈ ਨੇ ਲਾਈਵ ਕਰਕੇ ਵੀਡੀਓ ਉਸ ਨੂੰ ਈਦ ਦੀ ਵਧਾਈ ਦਿੱਤੀ ਸੀ। ਅੱਗੇ ਚੱਲਦੇ ਆ, ਤੁਹਾਨੂੰ ਕੱਲੀ ਕੱਲੀ ਵੇਰਵਾ ਗੱਲ ਦਾ ਦੱਸਦੇ ਆ ਕਿ ਜਿਹੜਾ ਇਹ ਕਿਹਾ ਸੀ ਇੰਟਰਵਿਊ ਦੇ ਵਿੱਚ, ਲਾਰੈਂਸ ਬਸਨੋਈ ਨੇ ਕਿਹਾ ਸੀ ਕਿ ਅਸੀਂ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ। ਤਾਂ ਪੱਤਰਕਾਰ ਨੇ ਪੁੱਛਿਆ ਕਿ ਕਿਉਂ ਕੀਤਾ? ਉਹਨੇ ਕਿਹਾ ਸੀ ਕਿ ਵਿੱਕੀ ਜਿਹੜਾ ਮਿੰਟੂ ਖੇੜਾ ਗਾ, ਉਹਦਾ ਕਾਤਲ ਸਿੱਧੂ ਮੂਸੇਵਾਲੇ ਦੇ ਨੇ ਕਰਵਾਇਆ ਗੈਂਗਸਟਰਾਂ ਦੇ ਨਾਲ ਰਲ ਕੇ। ਕਹਿੰਦਾ ਉਹ ਇੱਕ ਕਲਾਕਾਰ ਸੀ, ਕਲਾਕਾਰ ਰਹਿੰਦਾ, ਪਰ ਕਹਿੰਦਾ ਉਹ ਗੈਂਗਸਟਰਾਂ ਦੇ ਨਾਲ ਮਿਲ ਗਿਆ, ਮਿਲ ਕੇ ਕਹਿੰਦਾ ਸਾਡੇ ਭਾਈ ਦਾ ਕਤਲ ਕਰਵਾਇਆ, ਇਸ ਕਰਕੇ ਕਹਿੰਦਾ ਅਸੀਂ ਬਦਲਾ ਲੈਤਾ, ਜਿਸਦਾ ਕਿ ਗੋਲਡੀ ਬਰਾੜ ਨੇ ਵੀ ਜ਼ਿਕਰ ਕੀਤਾ ਸੀ। ਤੇ ਅੱਗੇ ਤੁਹਾਨੂੰ ਦੱਸਦੇ ਹਾਂ, ਵੀਡੀਓ ਨਾਲ ਬਣੇ ਰਹੋ, ਆਪਣੇ ਕਮੈਂਟ ਲਿਖਣੇ ਨਾ ਭੁੱਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਨੂੰ ਅੱਜ ਪੰਜਾਬ ਪੁਲਿਸ ਦੀਆਂ ਵੱਡੀਆਂ ਕਰਤੂਤਾਂ ਦੱਸਾਂਗਾ। ਹੁਣ ਪੁਲਿਸ ਦਾ ਸੁਪਰਵਾਈਜ਼ਰ, ਡੀਐਸਪੀ, ਐਸਐਸਪੀ, ਐਸਐਚਓ ਜਾਂ ਹੋਰ ਮੁਲਾਜ਼ਮ ਕਿਹੜੇ ਕਿਹੜੇ ਅੰਡਰ ਆਉਂਦੇ ਨੇ? ਹੁਣ ਡੀਜੀਪੀ ਇਹਦੇ ਕੀ ਜਵਾਬ ਦੇਊਗਾ, ਕੀ ਹਲਫਨਾਮਾ ਦੇਊਗਾ, ਕੀ ਐਫੀਡੇਵਿਟ ਦੇਊਗਾ ਜੇਲ੍ਹ ਦੇ ਵਿੱਚ, ਸੌਰੀ ਹਾਈ ਕੋਰਟ ਦੇ ਵਿੱਚ? ਹੁਣ ਇਹਨਾਂ ਮੁਲਾਜ਼ਮਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ ਤੁਹਾਡੇ ਮੁਤਾਬਕ? ਇਸ ਵੇਲੇ ਲਾਰੈਂਸ ਬਸਨੋਈ ਗੁਜਰਾਤ ਜੇਲ੍ਹ ਦੇ ਵਿੱਚ ਦੇ ਅਹਿਮਦਾਬਾਦ ਦੇ ਸਾਬਰਮਤੀ ਜੇਲ੍ਹ ਦੇ ਵਿੱਚ ਬੰਦ ਆ, ਕਿਉਂਕਿ ਹੁਣ ਕਿਹਾ ਗਿਆ ਸੀ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਕਿ ਇੱਕ ਸਾਲ ਇਹਨੂੰ ਕੋਈ ਪੇਸ਼ੀ ਨਹੀਂ ਹੋਊਗੀ ਇਹਦੀ, ਕੁਝ ਨਹੀਂ ਹੋਊਗਾ, ਇੱਕ ਸਾਲ ਜਿਹੜਾ ਜੇਲ੍ਹ ਦੇ ਵਿੱਚ ਟਿਕ ਕੇ ਰਹੂਗਾ।
ਹੁਣ ਇਹਨੇ ਇੱਕ ਕਹਿੰਦੇ ਹੋਰ ਆ, ਲਾਰੈਂਸ ਬਸਨੋਈ ਨੇ ਇੱਕ ਹੋਰ ਨਵਾਂ ਗਰੁੱਪ ਬਣਾਇਆ, ਜਿਨ੍ਹਾਂ ਦੇ ਵਿੱਚ ਨੌਜਵਾਨਾਂ ਨੂੰ, ਛੋਟੇ ਬੱਚਿਆਂ ਨੂੰ ਜਿਹੜਾ ਕਹਿ ਦਈਏ ਆਪਾਂ ਸਿਖਲਾਈ ਦਿੱਤੀ ਜਾ ਰਹੀ ਹੈ। ਇੱਕ ਨੇ ਨਵਾਂ ਸਲੀਪਰ ਸੈੱਲ ਬਣਾ ਲਿਆ, ਜਿਹਦੇ ਵਿੱਚ ਉਹ ਨੌਜਵਾਨ ਇਹਦਾ ਕੰਮ ਕਰਦੇ ਨੇ, ਜਾਣੀ ਕਿ ਰਾਜਸਥਾਨ ਦੇ ਵਿੱਚ ਕਾਫੀ ਮਸ਼ਹੂਰ ਆ ਤੇ ਪੁਲਿਸ ਨੂੰ ਤੇ ਹੋਰ ਨੂੰ ਜਿਹੜੀਆਂ ਕੋਈ ਧਮਕੀਆਂ ਦਿੰਦੇ ਆ ਜਾਂ ਕੁਛ ਤੋਂ ਲੈਣਾ ਫਿਰੌਤੀਆਂ ਮੰਗਦੇ ਆ। ਵੌਇਸ ਮੈਸੇਜ ਜਿਵੇਂ ਆਪਾਂ ਹੈਂਡ ਫਰੀ ਕਰਕੇ ਉਸ ਤੇ ਆਪਾਂ ਵੌਇਸ ਮੈਸੇਜ ਛੱਡ ਦਿੰਦੇ ਆ WhatsApp ਤੇ, ਇਸ ਤਰ੍ਹਾਂ ਉਹ ਕਾਰਵਾਈਆਂ ਕਰਦੇ ਨੇ। ਇਸ ਤੋਂ ਪਹਿਲਾਂ ਵੀ ਜਿਹੜਾ ਲਾਰੈਂਸ ਬਸਨੋਈ ਨੇ ਕਈ ਵਾਰ ਜਿਹੜਾ ਸਲਮਾਨ ਖਾਨ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਆ। ਪਿਛਲੇ ਮਹੀਨੇ ਜਿਹੜੇ ਸਲਮਾਨ ਖਾਨ ਦੇ ਘਰ ਉੱਤੇ ਫਾਇਰਿੰਗ ਕੀਤੀ ਸੀ, ਉਹ ਦੋ ਤਿੰਨ ਜਾਣੇ ਫੜ ਲਏ ਸੀ। ਉੱਨੀ ਸੌ ਅਠਾਨਵੇਂ ਦੇ ਵਿੱਚ ਇੱਕ ਫਿਲਮ ਬਣਦੀ ਹੈ ਰਾਜਸਥਾਨ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਸਲਮਾਨ ਖਾਨ ਵੱਲੋਂ ਕਾਲੇ ਹਿਰਨ ਦਾ ਜਿਹੜਾ ਸ਼ਿਕਾਰ ਕੀਤਾ ਗਿਆ ਸੀ। ਬੇਸ਼ੱਕ ਉੱਥੋਂ ਦੀ ਅਦਾਲਤ ਵੱਲੋਂ ਸਲਮਾਨ ਖਾਨ ਤੇ ਉਹਦੇ ਸਾਥੀ ਨੂੰ ਜਿਹੜੀ ਪੰਜ ਸਾਲ ਦੀ ਸਜ਼ਾ ਸੁਣਾਈ ਗਈ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ ਸੀ, ਜਾਣੀ ਕਿ ਆਪਣੀ ਉਹ ਸਜ਼ਾ ਭੁਗਤ ਚੁੱਕੇ ਨੇ। ਪਰ ਲਾਰੈਂਸ ਬਸਨੋਈ ਉਸ ਟਾਈਮ ਦਾ ਉਹਦੇ ਪਿੱਛੇ ਪਿਆ ਹੋਇਆ, ਕਹਿੰਦੇ ਇਹ ਸਾਡੇ ਮੰਦਰਾਂ 'ਚ ਆ ਕੇ, ਇਹ ਸਾਡੇ ਉੱਥੇ ਆਵੇ, ਉੱਥੇ ਆ ਕੇ ਮਾਫੀ ਮੰਗੇ। ਪੰਜਾਬ ਸਰਕਾਰ ਚੁੱਪ ਰਹੀ, ਕਹਿੰਦੇ ਜੀ ਨਹੀਂ, ਪੰਜਾਬ ਦੇ ਵਿੱਚ ਕੋਈ ਨਹੀਂ ਹੋਇਆ। ਐਸਐਸਪੀ, ਡੀਐਸਪੀ, ਐਸਐਚਓ ਦਾ ਕੀ ਮਜਾਲ ਆ? ਤੇ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਪੰਜਾਬ ਦੇ ਵਿੱਚ ਤਾਂ ਇਹ ਇੰਟਰਵਿਊ ਹੋਈ ਨਹੀਂ। ਸਿੱਧੂ ਮੂਸੇਵਾਲੇ ਦਾ ਪਿਤਾ ਪਿੱਟ ਪਿੱਟ ਕੇ ਮਰ ਗਿਆ ਕਿ ਪੰਜਾਬ ਦੇ ਵਿੱਚ ਇੰਟਰਵਿਊ ਹੋਈ ਆ, ਮੈਨੂੰ ਇਹਦਾ ਇਨਸਾਫ ਦਿੱਤਾ ਜਾਵੇ। ਉਸ ਤੋਂ ਬਾਅਦ ਇੱਕ ਐਸਆਈਟੀ ਦਾ ਗਠਨ ਹੁੰਦਾਗਾ, ਜਿਹੜੀ ਸਾਰੀ ਇਨਕੁਆਰੀ ਕਰਦੀ ਆ। ਇਨਕੁਆਰੀ ਤੋਂ ਬਾਅਦ ਜਿਹੜਾ ਬੰਦ ਲਿਫਾਫਾ ਹਾਈ ਕੋਰਟ ਦੇ ਵਿੱਚ ਸੌਂਪਦੀ ਆ, ਉਹਦੇ ਵਿੱਚ ਹੁਣ ਜਾ ਕੇ ਜਿਹੜੇ ਵੱਡੇ ਖੁਲਾਸੇ ਹੋਏ ਨੇ ਕਿ ਲਾਰੈਂਸ ਬਸਨੋਈ ਦੀ ਖਰੜ ਦੇ ਵਿੱਚ ਪੁਲਿਸ ਦੀ ਕਸਟਡੀ ਦੇ ਵਿੱਚ ਇੰਟਰਵਿਊ ਹੋਈ ਆ। ਕਿਹੜੇ ਕਿਹੜੇ ਉਹਦੇ ਐਸਐਚਓ ਸੀ ਉਸ ਸਮੇਂ, ਕਿਹੜਾ ਐਸਐਸਪੀ ਸੀ, ਕਿਹੜਾ ਡੀਐਸਪੀ ਸੀ, ਕਿਹੜੇ ਸੁਪਰਵਾਈਜ਼ਰ ਸੀ, ਇਹ ਵੱਡੇ ਸਵਾਲ ਨੇ। ਹੁਣ ਇਹਨਾਂ ਤੇ ਕਾਰਵਾਈ ਦੇਖੋ ਡੀਜੀਪੀ ਕੀ ਕਰਦਾਗਾ। ਮੈਂ ਤੁਹਾਨੂੰ ਇੱਥੇ ਗੱਲ ਕਹਿਣਾ ਚਾਹਣਾਗਾ ਕਿ ਲਾਰੈਂਸ ਬਸਨੋਈ ਨੇ ਜਿਹੜੀ ਕੋਈ ਇੰਟਰਵਿਊ ਕੀਤੀ ਆ, ਤੇ ਪੁਲਿਸ ਕਹਿੰਦੀ ਵੀ ਨਹੀਂ ਕੀਤੀ। ਤੇ ਮੈਂ ਤੁਹਾਨੂੰ ਦੱਸ ਦੇਵਾਂ, ਇਹ ਤਾਂ ਇੱਕ ਛੋਟੀ ਜਿਹੀ ਗੱਲ ਆ, ਬੇਸ਼ੱਕ ਇਸ ਗੱਲ ਤਾਂ ਹੈ ਤਾਂ ਹੈਰਾਨੀਜਨਕ, ਪੰਜਾਬ ਦੀ ਜੇਲ੍ਹਾਂ ਵਿੱਚੋਂ ਜਿਹੜੀ ਇੰਟਰਵਿਊ ਹੋਵੇ, ਇੱਕ ਉਹ ਗੈਂਗਸਟਰ ਆ ਜਿਹਨੇ ਪੰਜਾਬ ਦਾ ਹੋਣਹਾਰ ਨੌਜਵਾਨ, ਮਾਪਿਆਂ ਦਾ ਇਕਲੌਤਾ ਪੁੱਤ ਸਿੱਧੂ ਮੂਸੇਵਾਲਾ ਚੜ੍ਹਦੀ ਜਵਾਨੀ ਵਿੱਚ ਜਿਹੜਾ ਕਿ ਦਰਿੰਦਗੀ ਦੇ ਨਾਲ ਉਹਨੂੰ ਮਾਰ ਦਿੱਤਾ, ਤੇ ਪੁਲਿਸ ਉਹਨਾਂ ਜ਼ਾਲਮਾਂ ਨੂੰ ਕੀ ਕਰਦੀ ਆ? ਉਹਨਾਂ ਜ਼ਾਲਮਾਂ ਤੋਂ ਕੀ ਕਰਵਾਉਂਦੀ ਆ? Video call. ਹੁਣ ਇੱਥੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਰੁਕਣ ਦਾ ਕਹਿਣ ਦਾ ਭਾਵ ਮੇਰਾ ਇਹ ਸੀ, ਹੁਣ ਮੇਰੇ ਉੱਨੀ ਸੌ ਨੱਬੇ ਬਾਨਵੇਂ ਦਾ ਦਹਾਕਾ ਜਿਹੜਾ ਚੇਤੇ ਆ ਗਿਆ ਕਿ ਪੁਲਿਸ ਤਾਂ ਉਹ ਆ, ਇਹ ਇੰਟਰਵਿਊਆਂ ਤਾਂ ਛੱਡੋ, ਇਹ ਪੁਲਿਸ ਤਾਂ ਉਹ ਆ ਜਿਹੜੇ ਚੱਡੇ ਪਾੜ ਕੇ ਮੁੱਕਰ ਜਾਂਦੀ ਆ ਨੌਜਵਾਨਾਂ ਦੇ। ਇਹ ਪੁਲਿਸ ਤਾਂ ਉਹ ਆ ਜਿਹੜੇ ਨਹਿਰਾਂ ਤੇ ਪੁਲਾਂ ਤੇ ਮੁਕਾਬਲੇ ਬਣਾ ਕੇ ਨੌਜਵਾਨਾਂ ਤੇ ਤਸ਼ੱਦਦ ਕਰਕੇ ਘਰਾਂ ਦਾ ਘਰ ਖਾਲੀ ਕਰਕੇ ਮੁੱਕਰ ਜਾਂਦੀ ਆ ਕਿ ਅਸੀਂ ਤਾਂ ਕੋਈ ਝੂਠਾ ਪੁਲਿਸ ਮੁਕਾਬਲਾ ਬਣਾਇਆ ਨਹੀਂ। ਇਹ ਪੰਜਾਬ ਦੀ ਪੁਲਿਸ ਦੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ ਵਿੱਚ, ਸਾਰੀ ਪੁਲਿਸ ਨੂੰ ਮੈਂ ਨਹੀਂ ਕਹਿੰਦਾ, ਕੁਝ ਪਰਸੈਂਟ ਨੇ ਜਿਨ੍ਹਾਂ ਨੇ ਅੱਤਿਆਚਾਰ ਕੀਤੀ ਆ। ਆ ਸੰਦੀਪ ਆ ਕੋਈ ਸ਼ਰਮਾ ਸ਼ਰਮਾ ਇੱਕ ਆ ਬੈਠਾ ਬਠਿੰਡੇ ਜਿਹੜਾ ਬੁੱਧ ਸਿੰਘ ਇੰਸਪੈਕਟਰ ਹੁੰਦਾ ਸੀ ਉੱਨੀ ਸੌ ਨੱਬੇ ਬਾਨਵੇਂ ਦੇ ਵਿੱਚ, ਇੱਕ ਕਈ ਕਈ ਥਾਣੇਦਾਰ ਆ, ਹਾਲੇ ਪੰਜ ਸੱਤ ਦੇ ਨਾਮ ਮੈਥੋਂ ਲਿਖੇ ਨਹੀਂ ਗਏ, ਮੈਂ ਤਾਂ ਮੂੰਹ ਜ਼ਬਾਨੀ ਦੱਸ ਰਿਹਾ ਗਾ ਤੁਹਾਨੂੰ ਕਿ ਇਹਨਾਂ ਨੇ ਇੰਨਾ ਜ਼ੁਲਮ ਕੀਤਾ ਸੀ ਪੰਜਾਬ ਦੇ ਮਾਲਵੇ ਦੇ ਵਿੱਚ, ਖਾਸ ਕਰਕੇ ਮਾਨਸਾ ਜ਼ਿਲ੍ਹੇ ਦੇ ਵਿੱਚ। ਇਹਨਾਂ ਨੇ ਨੌਜਵਾਨਾਂ ਦਾ ਕੋਹ ਕੋਹ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਸੀ। ਇਹ ਉਹ ਪੁਲਿਸ ਆ, ਇਹ ਇਹ ਉਹ ਪੁਲਿਸ ਆ ਜਿਹੜੇ ਗਰਮ ਸਰੀਏ ਕਰਕੇ ਸਿੱਖਾਂ ਦੇ ਸਰੀਰਾਂ ਦੇ ਉੱਤੇ ਪੱਚ ਲਾ ਕੇ ਨੂਨ ਭੁੱਕ ਦਿੰਦੀ ਆ, ਮਿਰਚਾਂ ਭੁੱਕ ਦਿੰਦੀ ਆ। ਇਹ ਉਹ ਪੁਲਿਸ ਆ, ਇਹ ਇਹ ਪੁਲਿਸ ਜ਼ਾਲਮ ਆ। ਇਹ ਜਿਹੜੀਆਂ ਮਾੜੀਆਂ ਮੋਟੀਆਂ ਇੰਟਰਵਿਊਆਂ ਤਾਂ ਕੀ, ਇਹ ਤਾਂ ਬੰਦੇ ਦਾ ਕਤਲ ਕਰਕੇ ਨਹੀਂ ਉਹ ਮੁੱਕਰ ਜਾਂਦੀਆਂ ਨੇ ਸਰੇਆਮ। ਕੋਰਟਾਂ ਦੇ ਵਿੱਚ, ਅਦਾਲਤਾਂ ਦੇ ਵਿੱਚ ਹਾਲੇ ਤੱਕ ਜਿਹੜੇ ਕੇਸ ਚੱਲੀ ਜਾਂਦੇ ਨੇ, ਉਹਨਾਂ ਦੇ ਮਾਤਾ ਪਿਤਾ ਆਪਣੇ ਪੁੱਤਰਾਂ ਦੀ ਲਾਸ਼ਾਂ ਨੂੰ ਉਡੀਕਦੇ ਉਡੀਕਦੇ ਇਸ ਸੰਸਾਰ ਤੋਂ ਚਲੇ ਗਏ, ਕਿਸੇ ਨੂੰ ਇਨਸਾਫ ਨਹੀਂ ਮਿਲਿਆ।
ਮਾਨਸਾ ਦੇ ਇਹੋ ਜਿਹੇ ਪਿੰਡ ਨੇ ਕਿ ਜਿਹਨਾਂ ਜਿਨ੍ਹਾਂ ਦੇ ਵਿੱਚ ਇੱਕ ਪਿੰਡ 'ਚ ਦੋ ਮੁੰਡੇ, ਦੂਜੇ ਪਿੰਡ ਵਿੱਚ ਦੋ ਮੁੰਡੇ, ਇੱਕ ਪਿੰਡ ਦੇ ਵਿੱਚ ਤਿੰਨ ਨੌਜਵਾਨ, ਉਹਨਾਂ ਦਾ ਪਿਤਾ, ਦੋ ਉਹਨਾਂ ਦੇ ਪੁੱਤਰ, ਕਿਸੇ ਦਾ ਇੱਕ ਨੌਜਵਾਨ, ਕਿਸੇ ਪਿੰਡ 'ਚੋਂ ਪੰਜ, ਇਸ ਤਰ੍ਹਾਂ ਚੱਕ ਚੱਕ ਕੇ ਇਹਨਾਂ ਜ਼ਾਲਮਾਂ ਨੇ ਜਿਹੜਾ ਤਿੰਨ ਚਾਰ ਦੇ ਮੈਂ ਨਾਂ ਲੈਤੇ ਆ, ਇਹਨਾਂ ਨੇ ਸ਼ਹੀਦ ਕੀਤੇ ਨੇ। ਇਹ ਉਹ ਪੁਲਿਸ ਆ, ਇਹ ਜਿਹੜੀਆਂ ਐਂਟਰੂਟਰਾਂ ਬੂਆਂ ਜਿਹੜੀਆਂ ਲਾਰੈਂਸ ਬਸਨੋਈ ਵਰਗੇ ਨੇ। ਇਹ ਸਿੱਧੂ ਮੂਸੇਵਾਲਾ ਐਵੇਂ ਨਹੀਂ ਮਰਿਆ, ਇਹ ਵੀ ਇੱਕ ਮਿੰਟੂ ਮਿੰਟ ਖੇੜੇ ਦਾ ਜਾਂ ਵਿੱਕੀ ਮਿੰਟੂ ਖੇੜੇ ਦਾ ਜਿਹੜਾ ਕਤਲ ਕਰਤਾ ਕਿਸੇ ਨੇ। ਇਹ ਵੱਡੀ ਸਾਜ਼ਿਸ਼ ਹੈ, ਇੱਕ ਪਲੇਨ ਤਹਿਤ ਜਿਹੜਾ ਕਤਲ ਕੀਤਾ ਗਿਆ ਗਾ। ਇਹ ਇਹ ਏਜੰਸੀਆਂ ਦੇ ਇਸ਼ਾਰੇ ਤੇ ਜਿਸ ਤਰ੍ਹਾਂ ਦੀਪ ਸਿੱਧੂ ਦਾ ਕਤਲ ਕੀਤਾ ਗਿਆ, ਪਤਾ ਲੱਗਿਆ ਦੀਪ ਸਿੱਧੂ ਦਾ ਵੀ ਕੌਣ ਕਤਲ ਕਰ ਗਿਆ ਕੌਣ ਨਹੀਂ, ਇੱਕ ਐਕਸੀਡੈਂਟ ਦਾ ਬਹਾਨਾ ਦੇਤਾ। ਇਹ ਇਹ ਜ਼ਾਲਮ ਪੁਲਿਸ ਆ ਇਸ ਸਾਡੇ ਜਿਹਨੂੰ ਅਸੀਂ ਹਿੰਦੁਸਤਾਨ ਕਹਿੰਦੇ ਆ। ਸਿੱਖਾਂ ਦੇ ਬੈਰੀ ਨੇ ਬੈਰੀ ਇਹ। ਫਿਰ ਲੋਕਾਂ ਨੂੰ ਕੌੜੀਆਂ ਲੱਗਦੀਆਂ ਗੱਲਾਂ, ਫਿਰ ਜਿਹਦੀ ਸਰਕਾਰ ਹੁੰਦੀ ਆ ਉਹਦੇ ਖਾਸੀਆਂ ਮਿਰਚਾਂ ਲੜਦੀਆਂ, ਫਿਰ ਖਾਸੇ ਚਲੂਣੇ ਲੜਦੇ ਆ। ਇੱਥੇ ਮੈਂ ਕਿਸੇ ਸਰਕਾਰ ਦੀ ਗੱਲ ਨਹੀਂ ਕਰ ਰਿਹਾ, ਇੱਥੇ ਤਾਂ ਜਦੋਂ ਤੱਕ ਖਾਲਸਾ ਪ੍ਰਗਟ ਹੋ ਗਿਆ ਸੋਲਾਂ ਸੌ ਨੜਿਨਵੇਂ ਤੋਂ ਬਾਅਦ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਇੱਕ ਰੂਪ ਸਾਜ ਦਿੱਤਾ, ਵੱਖਰੀ ਕੌਮ ਸਾਜ ਦਿੱਤੀ, ਉਸ ਦਿਨ ਤੋਂ ਲੈ ਕੇ ਗੁਰੂਆਂ ਦੇ ਬੱਚਿਆਂ ਤੋਂ ਲੈ ਕੇ ਅੱਜ ਤੱਕ ਜਿਹੜੇ ਨੇ ਸਿੱਖ ਕੌਮ ਤਸੀਹੇ ਝੱਲ ਰਹੀ ਆ। ਤੇ ਜ਼ਾਲਮ ਦਾ ਪੈਂਟਾ ਬਦਲ ਸਕਦਾ ਗਾ, ਪੈਂਤੜਾ ਬਦਲ ਸਕਦਾ ਗਾ, ਤੇ ਪਰ ਕੰਮ ਉਹੀ ਨੇ, ਕੰਮ ਉਹੀ ਬੁੱਚੜਾਂ ਵਾਲੇ ਨੇ। ਔਰੰਗਜ਼ੇਬ ਹੋਵੇ, ਅਬਦਾਲੀ ਹੋਵੇ, ਜਹਾਨ ਖਾਨ ਹੋਵੇ, ਜ਼ਕਰੀਆ ਖਾਨ ਹੋਵੇ, ਇੰਦਰਾ ਗਾਂਧੀ ਹੋਵੇ, ਚਾਹੇ ਰਾਜੀਵ ਗਾਂਧੀ ਹੋਵੇ, ਚਾਹੇ ਬੇਅੰਤਾ ਬੁੱਚੜ ਹੋਵੇ, ਚਾਹੇ ਅੱਜ ਦੀਆਂ ਅਕਾਲੀ ਹੋਣ, ਕਾਂਗਰਸੀ ਹੋਵੇ ਜਾਂ ਹੋਰ ਸਰਕਾਰਾਂ ਹੋਣ, ਚਾਹੇ ਬੀਜੇਪੀ ਮੋਦੀ ਹੋਵੇ, ਇਹ ਤਾਂ ਕਰਕੇ ਕਾਤਲ ਜਿਹੜੇ ਨੇ ਨਾ ਦੂਜੇ ਧਰਮ ਦਾ, ਦੂਜੇ ਨੌਜਵਾਨਾਂ ਦਾ ਲਾਉਂਦੇ ਨੇ। ਇਹ ਹਾਲਾਤ ਨੇ। ਗੱਲਾਂ ਕੌੜੀਆਂ ਨੇ ਪਰ ਸੁਣਨੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਲੱਗਦੀਆਂ ਕਈਆਂ ਨੂੰ। ਇਸ ਕਰਕੇ ਕਹਿਣਾਗਾ ਕਿ ਜਿਹੜੇ ਇਹ ਕਤਲ ਹੋਏ ਨੇ ਸਾਰੇ ਮਿੱਥ ਕੇ ਹੋਏ ਨੇ, ਕੋਈ ਅਣਜਾਣੇ ਵਿੱਚ ਕਤਲ ਨਹੀਂ ਕੀਤਾ ਗਿਆ ਕਿ ਜਾਂ ਵਿੱਕੀ ਮਿੰਟੂ ਖੇੜੇ ਦਾ ਕਤਲ ਕਰ ਦਿੱਤਾ ਤੇ ਲਾਰੈਂਸ ਬਸਨੋਈ ਨੇ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ। ਜਿਹੜੀ ਗੱਡੀ ਮਾਨਸਾ ਦੇ ਵਿੱਚ ਅੱਠ ਦਿਨ ਹਫ਼ਤਾ ਘੁੰਮਦੀ ਰਹੀ, ਜਿਨ੍ਹਾਂ ਦੇ ਵਿੱਚ ਅਨੇਕਾਂ ਅਸਲਾ ਸੀ, ਇੱਥੇ ਖੜੀ ਹੁੰਦੀ ਆ ਪੁਲਿਸ ਥਾਂ ਥਾਂ ਤੇ, ਤਿੰਨ ਕੋਨੀ ਤੇ ਖੜੀ ਹੁੰਦੀ ਆ, ਅੱਡੇ ਤੇ ਖੜੀ ਹੁੰਦੀ ਆ, ਚਾਰ ਚੁਫੇਰੇ ਘੇਰਾ ਘੱਤਿਆ ਮਾਨਸਾ ਪੁਲਿਸ ਨੇ। ਤੁਸੀਂ ਲੰਘਾ ਕੇ ਦੇਖੋ ਮੋਟਰਸਾਈਕਲ ਆ, ਤੁਹਾਡੇ ਧੜਾ ਧੜ ਚਲਾਨ ਕੱਟੇ ਜਾਂਦੇ ਨੇ, ਤੁਸੀਂ ਲੰਘਾ ਕੇ ਦੇਖੋ ਗੱਡੀਆਂ, ਧੜਾ ਧੜ ਚਲਾਨ ਕੱਟੇ ਜਾਂਦੇ ਨੇ, ਤੇ ਪਰ ਜਿਹੜੇ ਉਹ ਆਸਲੇ ਵਾਲੇ ਇਹਨਾਂ ਨੂੰ ਨਹੀਂ ਦਿਸੇ। ਇਹ ਸਾਰਾ ਕੁਝ ਪਲੈਨਿੰਗ ਦੇ ਨਾਲ ਹੋਇਆ। ਇੱਥੋਂ ਦਾ ਜਿਹੜਾ ਇੱਕ ਆਪਣਾ ਐਸਐਚਓ ਸੀ, ਉਹਦਾ ਨਾਮ ਪਤਾ ਕੀ ਆ, ਉਹਨੇ ਨਹੀਂ ਤਾਂ ਆਪਾਂ ਭਜਾ ਦਿੱਤਾ ਸੀ ਬੰਦਾ, ਉਹ ਤੇ ਵੀ ਜਿਹੜੇ ਹਾਲੇ ਉਹ ਵੀ ਜੇਲ੍ਹ ਦੇ ਵਿੱਚ ਆ। ਪੁਲਿਸ ਵਾਲਾ ਜਿਹੜਾ ਨਾਲ ਰਲਿਆ ਹੋਇਆ ਸੀ ਸਿੱਧੂ ਮੂਸੇਵਾਲੇ ਦੇ ਕਾਤਲ ਦੇ ਮਾਮਲੇ ਦੇ ਵਿੱਚ, ਇੱਕ ਜਿਹੜਾ ਗੈਂਗਸਟਰ ਸੀ ਉਹਨੂੰ ਭਜਾਉਣ ਦੇ ਵਿੱਚ ਜਿਹੜਾ ਉਸ ਪੁਲਿਸ ਵਾਲੇ ਦਾ ਹੱਥ ਨਿਕਲਿਆ ਤੇ ਅੱਜ ਉਹ ਜੇਲ੍ਹ ਦੇ ਵਿੱਚ ਆ, ਪ੍ਰਿਤਪਾਲ ਆ ਸ਼ਾਇਦ। ਹੁਣ ਤੁਹਾਨੂੰ ਇਸ ਤੋਂ ਬਾਅਦ ਹੋਰ ਦੱਸ ਕੀ ਦੱਸਾਂ? ਜੇ ਗੱਲਾਂ ਕਰਨ ਲੱਗ ਜਾਈਏ, ਜੇ ਇਹਨਾਂ ਦੇ ਪੈਂਤੜੇ ਹੋਰ ਫਰੋ- ਫਰੋਲਣ ਲੱਗ ਜਾਈਏ ਤਾਂ ਘੰਟਿਆਂ ਬਾਅਦ ਹੀ ਲੱਗ ਜਾਊਗਾ। ਤੇ ਕੱਲੇ ਕੱਲੇ ਅਫਸਰ ਦਾ ਦੱਸ ਦਿੰਦਾ ਮੈਂ ਕਿ ਕਿਹਨੇ ਕੀ ਕਾਰੇ ਕੀਤੇ ਨੇ, ਕਿਹਨੇ ਕੀ ਕੀਤੇ ਨੇ। ਅੱਜ ਜਿਹੜੇ ਖੁਲਾਸੇ ਹੋਏ ਨੇ ਖਾਰੜ ਦੇ ਵਿੱਚ, ਪੰਜਾਬ ਦੇ ਵਿੱਚ ਇੰਟਰਵਿਊ ਹੁੰਦੀ ਆ ਤੇ ਪੰਜਾਬ ਸਰਕਾਰ ਕਹਿੰਦੀ ਆ ਇੱਥੇ ਨਹੀਂ ਹੋਈ, ਤੇ ਪੰਜਾਬ ਦਾ ਡੀਜੀਪੀ ਕਹਿੰਦਾ, ਗੌਰਵ ਯਾਦਵ ਕਹਿੰਦਾ ਇੰਟਰਵਿਊ ਨਹੀਂ ਹੋਈ। ਤੇ ਹੁਣ ਦੱਸੋ, ਪੰਜਾਬ ਦੇ ਡੀਜੀਪੀ ਨੂੰ ਮੈਂ ਪੁੱਛਦਾ, ਹੁਣ ਤੁਸੀਂ ਕਿਹੜੇ ਮੂੰਹ ਦੇ ਨਾਲ ਹਾਈ ਕੋਰਟ ਦੇ ਵਿੱਚ ਜਿਹੜਾ ਇੱਕ ਆਪਣਾ ਐਫੀਡੇਵਿਟ ਜਿਹੜਾ ਫਾਈਲ ਕਰੋਗੇ? ਹੁਣ ਕੀ ਕਾਰਵਾਈ ਕਰੋਗੇ ਉਹਨਾਂ ਅਫਸਰਾਂ ਤੇ? ਸਾਰਾ ਰਲਿਆ ਮਿਲਿਆ ਕੰਮ ਹੁੰਦਾਗਾ। ਤੇ ਮੈਂ ਪਹਿਲਾਂ ਦੱਸ ਕੇ ਹਟਿਆਂਗਾ ਕਿ ਗਿੱਦੜ ਤੋਂ ਬਿਨਾਂ ਝਾੜੀਆਂ ਤੇ ਕੋਈ ਨਹੀਂ ਮੂਤਦਾ। ਇਹ ਗੱਲ ਅੱਜ ਜਿਹੜੀ ਢੁਕਦੀ ਆ ਕਾਲੀਆਂ ਭੇਡਾਂ ਪੁਲਿਸ ਵਾਲਿਆਂ ਤੇ ਢੁਕਦੀ ਆ, ਜਿਹੜੀਆਂ ਕਿ ਕੁਝ ਹੀ ਕਾਲੀਆਂ ਭੇਡਾਂ ਬੈਠੀਆਂ ਨੇ ਪੁਲਿਸ ਦੇ ਵਿੱਚ। ਤੇ ਜਿਹੜੇ ਨੌਜਵਾਨ ਨੇ ਸਾਡੇ ਪੁਲਿਸ ਦੇ ਵਿੱਚ ਬਹੁਤ ਜ਼ਿਆਦਾ ਚੰਗੇ ਵੀ ਨਹੀਂ ਜਿਨ੍ਹਾਂ ਨੂੰ ਸਿੱਝਦਾ ਗਾ, ਕਿਉਂਕਿ ਉਹ ਸਿੱਖ ਕੌਮ ਦੇ ਲਈ ਕੀ ਹਰ ਵਰਗ ਦੇ ਕੌਮ ਦੇ ਲਈ ਜਿਹੜੀ ਗੱਲ ਕਰਦੇ ਨੇ, ਪਰ ਕਾਲੀਆਂ ਭੇਡਾਂ ਜ਼ਿਆਦੇ ਨੇ। ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ Punjabi Virsa TV. ਮੈਂ ਹਾਂ ਮੱਖਣ ਸਿੰਘ ਉੱਭਾ।